ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Public Samana news. ਸਾਡੇ ਕੋਲੇ ਇੱਕ ਜਿਹੜਾ ਕੁਝ ਦੇਰ ਪਹਿਲਾਂ ਇੱਕ ਕਾਲ ਆਉਂਦੀ ਹੈ ਤੇ ਸਮਾਣਾ ਦੇ ਭਾਖੜਾ ਨਹਿਰ ਦੇ ਉੱਤੇ ਇੱਕ ਗਰੀਬ ਵਰਗ ਦਾ ਜਿਹੜਾ ਲੜਕਾ ਪੰਜਾਬੀ ਦੇਖਣ ਦੇ ਵਿੱਚ ਨਜ਼ਰ ਆਉਂਦਾ ਹੈ ਤੇ ਜੇ ਗੱਲ ਕਰੀਏ ਤਾਂ ਇੱਕ ਪੁਲਿਸ ਮੁਲਾਜ਼ਮ ਦੇ ਵੱਲੋਂ ਇਹਨੂੰ ਲਗਾਤਾਰ ਜਿਹੜਾ ਟੌਰਚਰ ਕਰਿਆ ਜਾਂਦਾ ਕਿ ਤੂੰ ਆਪਣੀ ਜਿਹੜੀ ਉਰੇ ਰੇੜੀ ਹੈ ਨਾ ਲਾ। ਪਿਛਲੇ ਦਿਨਾਂ ਦੇ ਵਿੱਚ ਉਹ ਜਿਹੜਾ ਵਿਅਕਤੀ ਉਰੇ ਬੁਲਟ ਖੜਾ ਕੇ ਜਾਂਦਾ ਤੇ ਅੱਜ ਇਸ ਵਿਅਕਤੀ ਨੂੰ ਜਿਹੜਾ ਸਵੇਰੇ ਆ ਕੇ ਉਹ ਪੁੱਠਾ ਸਿੱਧਾ ਵਿਅਕਤੀ ਬੋਲਦਾ ਹੈ। ਫਿਲਹਾਲ ਅਸੀਂ ਉਸ ਦੀ ਪੁਸ਼ਟੀ ਨਹੀਂ ਕਰਦੇ ਕਿ ਉਹ ਵਿਅਕਤੀ ਨੂੰ ਜਿਹੜਾ ਮਾੜਾ ਸਿੱਧਾ ਬੋਲਦਾ, ਉਸ ਵਿਅਕਤੀ ਨਾਲ ਵੀ ਅਸੀਂ ਗੱਲਬਾਤ ਜ਼ਰੂਰ ਕਰਾਂਗੇ। ਫਿਲਹਾਲ ਜਿਹੜੀ ਤਸਵੀਰ ਹੈ ਤੁਹਾਨੂੰ ਦਿਖਾ ਦਿੰਦੇ ਕਿ ਇਹ ਜਿਹੜੀ ਰੇੜੀ ਹੈ ਉਰੇ ਲਾਈ ਜਾਂਦੀ ਹੈ ਤੇ ਜਿਸ ਤੋਂ ਬਾਅਦ ਉਹਨੂੰ ਕਾਫੀ ਤੰਗ ਪਰੇਸ਼ਾਨ ਕਰਿਆ ਜਾਂਦਾ ਹੈ। ਇੱਕ ਵਾਰ ਜਿਹੜੀ ਅੱਗੇ ਦੀਆਂ ਤਸਵੀਰਾਂ ਨੇ ਦਿਖਾ ਦਿੱਤੀਆਂ ਜਾਣ, ਗੱਲਬਾਤ ਕਰਦੇ ਦੇਖ ਸਕਦੇ ਹੋ ਕਿ ਇਹ ਗੱਡੀ ਹੈ ਜਿਸ ਗੱਡੀ ਦੇ ਉੱਤੇ ਅੱਗੇ ਜਿਹੜਾ ਪੰਜਾਬ ਪੁਲਿਸ ਦਾ ਕਾਰਡ ਲਾ ਕੇ ਲੋਕਾਂ ਨੂੰ ਜਿਹੜਾ ਡਰਾਉਂਦਾ ਤੇ ਧਮਕਾਉਂਦਾ ਵੀ ਹੈ। ਜਿਹੜੀਆਂ ਤਸਵੀਰਾਂ ਨੇ ਕਾਰਡ ਦੀਆਂ ਉਹ ਵੀ ਦਿਖਾ ਦਿੱਤੀਆਂ ਜਾਣ। ਦੇਖ ਸਕਦੇ ਹੋ ਕਿ ਇਹ ਜਿਹੜਾ ਕਾਰਡ ਹੈ ਦਿਖਾ ਕੇ ਇਹ ਜਿਹੜਾ ਆਪਣੇ ਆਪ ਨੂੰ ਪੁਲਿਸ ਵਾਲਾ ਕਹਿੰਦਾ। ਗੱਲਬਾਤ ਕਰਦੇ ਆ। ਬਾਈ ਜੀ, ਕੀ ਨਾਮ ਕੀ ਹੈ ਤੁਹਾਡਾ, ਅਸਲ ਦੇ ਵਿੱਚ ਏਜੰਡਾ ਕੀ ਹੈ, ਵੀ ਕਿਉਂ ਗੱਲਬਾਤ ਹੋਈ ਸੀ ਇਹ?
ਬਾਈ ਮੇਰਾ ਨਾਮ ਹਰਵੀਰ ਸਿੰਘ ਹੈ।
ਹੂੰ
ਮੈਂ ਇੱਕ ਕੰਮ ਕਰਦਾ ਉਰੇ, 2 ਮਹੀਨੇ ਹੋ ਗਏ ਰੇਹੜੀ ਲਾਉਂਦੇ ਨੂੰ।
ਹੂੰ
ਇਹ ਬੰਦਾ ਰੋਜ਼ ਡੇਲੀ ਆਉਂਦਾ ਉਰੇ, ਰੋਜ਼ ਆ ਕੇ ਕਹਿੰਦਾ ਵੀ ਰੇਹੜੀ ਚੱਕੇਗਾ ਜਾਂ ਚੁਕਾਈਏ।
ਕੌਣ ਕਹਿੰਦਾ ਇਹ?
ਇਹ ਪੁਲਿਸ ਵਾਲਾ ਪਿੱਛੇ ਦਫ਼ਤਰ ਹੈ ਇਹਦਾ, ਪਿੱਛੇ ਦੁਕਾਨ ਹੈ ਇਹਦੀ ਦਵਾਈਆਂ।
ਅੱਛਾ, ਨਹੀਂ ਉਹਨੂੰ ਤੁਹਾਡੀ ਰੇੜੀ ਨਾਲ ਕੀ ਮਤਲਬ ਹੈ?
ਉਹਨੂੰ ਕੀ ਪਤਾ, ਸਾਨੂੰ ਕੀ ਪਤਾ ਜੀ ਉਹਦੇ ਨਾਲ ਕੀ ਦਿੱਕਤ ਆ। ਇੱਕ ਦਿਨ ਇੱਥੇ ਕਸਟਮਰ ਬੈਠੇ, ਇੱਥੇ ਧੁੱਪਾ ਜਿਹੜੀ ਛਾਂ ਤੇ ਉੱਥੇ ਲੈ ਜਾਂਦੇ ਨੇ ਕੁਰਸੀਆਂ ਕਸਟਮਰ ਚੱਕ ਕੇ। ਹੁਣ ਬਾਈ ਆਪਣਾ ਹੈਗਾ ਵੀ ਆਪਾਂ ਖਾਂਦੇ ਪੀਂਦੇ ਬੰਦੇ ਨੂੰ ਨਹੀਂ ਠਾਲ ਸਕਦੇ।
ਹੂੰ ਹੂੰ
ਕਸਟਮਰ ਖਾ ਕੇ ਉੱਠਿਆ, ਕੁਰਸੀ ਇੱਧਰ ਚੱਕ ਲਿਆਏ। ਇੱਧਰੋਂ ਗੱਡੀ ਆਉਂਦੀ ਹੈ ਤੇ ਅਸੀਂ ਫਿਰ ਕੁਰਸੀ ਇੱਧਰ ਸਾਈਡ ਤੇ ਕਰ ਲੈਂਦੇ ਹਾਂ।
ਹੂੰ
ਤੇ ਉਹ ਮੁੰਡਾ ਜਿਹੜਾ ਗੱਡੀ ਸਮਾਰ ਰਿਹਾ ਉੱਧਰ, ਉਹ ਬੰਦਾ ਆ ਕੇ ਕਹਿੰਦਾ ਬਾਈ ਕੁਰਸੀਆਂ ਸਾਈਡ ਤੇ ਕਰ ਲਿਆ ਕਰ।
ਹੂੰ
ਮੈਂ ਕਿਹਾ ਕੋਈ ਨਾ ਬਾਈ, ਅਸੀਂ ਕੁਰਸੀਆਂ ਸਾਈਡ ਤੇ ਕਰ ਲਿਆ ਕਰਾਂਗੇ। ਤੇ ਕਹਿੰਦਾ ਵੀ ਨਹੀਂ, ਅਸੀਂ ਵੀ, ਉਹ ਵੀ ਮੈਨੂੰ ਕਹਿ ਰਿਹਾ ਸੀ, ਕਹਿੰਦਾ ਵੀ ਅਸੀਂ ਨਹੀਂ ਰੇਹੜੀ ਚੱਕ ਲਾ ਉਰੋਂ।
ਹੂੰ
ਇਹ ਗੱਲਬਾਤ ਆ ਵੀਰੇ, ਹੋਰ ਕੁਝ ਨਹੀਂ। ਗੱਲ ਨੂੰ 2 ਦਿਨ ਹੋਏ ਸੀ, ਤੀਜੇ ਦਿਨ ਆ ਕੇ ਕਹਿੰਦਾ ਵੀ ਤੁਹਾਡੀ ਉਹਦੇ ਨਾਲ ਕੀ ਗੱਲਬਾਤ ਆ। ਮੈਂ ਬਾਈ ਐਂ ਕਰਕੇ ਗੱਲ ਸੀ ਵੀ ਕੁਰਸੀਆਂ ਨੂੰ ਕਹਿ ਕੇ ਗਿਆ ਸੀ ਵੀ ਅਸੀਂ ਕਰਕੇ ਸਾਈਡ ਤੇ ਕਰ ਲਈ, ਉਦੋਂ ਬਾਅਦ 'ਚ ਅਸੀਂ ਕੁਰਸੀ ਉੱਧਰ ਨਹੀਂ ਲੈ ਕੇ ਜਾਵਾਂਗੇ।
ਹੂੰ
ਉਹਨੇ ਤੇ ਉਸ ਤੋਂ ਬਾਅਦ 'ਚ ਉਹਨੇ ਬੁਲਟ ਉਰੇ ਲਾ ਲਿਆ, ਕਹਿੰਦਾ ਤੁਸੀਂ ਰੇਹੜੀ ਚੱਕੋ, ਨਹੀਂ ਮੈਂ ਉਰੇ ਬੁਲਟ ਖੜਾ ਕੇ ਜਾਊਂਗਾ।
ਬੁਲਟ ਕਿਹਨੇ ਲਾਇਆ ਸੀ?
ਪੁਲਿਸ ਵਾਲੇ ਨੇ।
ਪੁਲਿਸ ਵਾਲੇ ਲਾਇਆ ਸੀ।
ਹਾਂ,
ਨਹੀਂ ਇਹ ਕੋਈ ਹੋਰ ਵੀ ਗੱਲਬਾਤ ਕਰਦਾ ਸੀ, ਕੋਈ ਪੈਸੇ ਦੀ ਕੋਈ ਗੱਲਬਾਤ ਕਰਦਾ ਹੋਵੇ?
ਹਾਂ, ਉਰੇ ਫੋਨ 'ਤੇ ਗੱਲ ਕਰਦਾ ਉਰੇ।
ਪੈਸੇ ਦੀ ਇਹ ਗੱਲਬਾਤ ਕਰਦਾ ਵੀਰੇ ਵੀ ਫੋਨ ਤੇ ਵੀ ਹਾਂ ਵੀ ਮੈਂ ਇੰਨੇ ਲੱਖ ਲੈਣਾ, ਇੰਨੇ ਲੱਖ ਦੇਣਾ।
ਹੂੰ
ਤੇ ਉਹ ਚੱਲ ਸਾਨੂੰ ਵੀ ਪਤਾ ਵੀਰੇ ਵੀ ਪਿੱਛੇ ਕਿਰਾਇਆ ਭਰਦੇ ਨੇ, ਵੀ ਫਿਰ ਵੀ ਅਸੀਂ ਰੇਹੜੀ ਅੱਗੇ ਪਿੱਛੇ ਕਰਕੇ ਲਾ ਰੱਖੀ ਆ ਰੇਹੜੀ, ਵੀ ਉਹ ਬੰਦੇ ਨੂੰ ਵੀ ਕੰਮ 'ਚ ਦਿੱਕਤ ਨਾ ਆਵੇ, ਸਾਨੂੰ ਵੀ ਨਹੀਂ ਦਿੱਕਤ ਆਵੇ। ਪਰ ਫਿਰ ਵੀ ਉਹਨਾਂ ਦੀ ਬਸ ਇੱਛਾ ਵੀ ਇਹ ਰੇਹੜੀ ਉਰੋਂ ਚੱਕ ਲੈਣ।
ਹੂੰ ਦੇਖ ਸਕਦੇ ਹੋ ਕਿ ਇਹ ਜਿਹੜਾ ਨੌਜਵਾਨ ਲੜਕਾ ਹੈ, ਕਿਤੇ ਨਾ ਕਿਤੇ ਜਿਹੜੇ ਪ੍ਰਵਾਸੀ ਨੇ ਪੰਜਾਬ ਦੇ ਵਿੱਚ ਲਗਾਤਾਰ ਕੁਝ ਅਜਿਹੀਆਂ ਜਗ੍ਹਾ ਦੇ ਉੱਤੇ ਕਬਜ਼ਾ ਕਰਦੇ ਨੇ, ਉਹਨਾਂ ਨੂੰ ਜਿਹੜਾ ਸਮਾਣਾ ਨਗਰ ਕੌਂਸਲ ਜਾਂ ਪ੍ਰਸ਼ਾਸਨ ਹੈ ਨਹੀਂ ਦੇਖਦਾ। ਫਿਲਹਾਲ ਇਹ ਕਹਿੰਦਾ ਪੁਲਿਸ ਵਾਲਾ, ਮੈਂ ਉਹਦੇ ਨਾਲ ਗੱਲਬਾਤ ਕਰਦੇ ਹਾਂ। ਇਹ ਵੀ ਦੱਸਿਆ ਜਾ ਰਿਹਾ ਕਿ ਇਹਨਾਂ ਨੂੰ ਰੋਬ ਮਾਰਿਆ ਜਾਂਦਾ ਕਿ ਮੈਂ ਲੋਕਾਂ ਤੋਂ ਇੰਨੇ ਇੰਨੇ ਪੈਸੇ ਲੈਣੇ ਨੇ, ਤੁਹਾਡੀ ਵੀ ਜਿਹੜੀ ਰੇੜੀ ਹੈ ਉਹ ਚੁਕਾ ਦੇਵਾਂਗਾ। ਫਿਲਹਾਲ ਲਗਾਤਾਰ ਇਹਨਾਂ ਨੂੰ ਟੌਰਚਰ ਕੀਤਾ ਜਾ ਰਿਹਾ। ਲੜਕਾ ਜਦੋਂ ਸਵੇਰੇ ਆਪਣਾ ਕੰਮ ਤੇ ਆਉਂਦਾ ਤਾਂ ਸਵੇਰੇ ਹੀ ਜਿਹੜਾ ਵਿਘਨ ਪਾ ਦਿੰਦਾ। ਦੇਖਦੇ ਆ ਉੱਥੇ ਇਹਦੀ ਰੇੜੀ ਹੈ ਤੇ ਨਾਲ ਹੀ ਕੁਝ ਇੰਨੇ ਕੁ ਫਾਸਲੇ ਤੇ ਜਿਹੜੀ ਉਹਨੇ ਗੱਡੀ ਵੀ ਲਾ ਰੱਖੀ ਹੈ। ਲਗਾਤਾਰ ਇਹ ਜਿਹੜਾ ਲੜਕਾ ਹੈ ਹੁਣ ਪਰੇਸ਼ਾਨ ਹੋਣ ਲੱਗਿਆ ਹੋਇਆ। ਤਸਵੀਰਾਂ ਜਿਹੜੀਆਂ ਨੇ ਲਗਾਤਾਰ ਤੁਹਾਨੂੰ ਸਮਾਣਾ ਦੀ ਮੈਖੜਾ ਦੇ ਪੁਲ ਦੇ ਉੱਤੋਂ ਅਸੀਂ ਸਾਂਝੀਆਂ ਕਰ ਰਹੇ ਹਾਂ। ਲਗਾਤਾਰ ਪੰਜਾਬ ਪੁਲਿਸ ਜਿਹੜੀ ਹੈ ਲੋਕਾਂ ਦੀਆਂ ਉੱਤੇ ਜਿਹੜਾ ਹੁਣ ਅਤਿਆਚਾਰ ਕਰਨਾ ਸ਼ੁਰੂ ਕਰ ਚੁੱਕੇ ਨੇ। ਐਸਐਸਪੀ ਨਾਨਕ ਸਿੰਘ ਨੂੰ ਵੀ ਅਸੀਂ ਅਪੀਲ ਕਰਾਂਗੇ ਕਿ ਅਜਿਹੇ ਜਿਹੜੇ ਪੁਲਿਸ ਮੁਲਾਜ਼ਮ ਨੇ ਇਹਨਾਂ ਨੂੰ ਤੁਸੀਂ ਨੱਥ ਪਾਓ, ਨਹੀਂ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਇਹਨਾਂ ਦਾ ਜਿਹੜਾ ਅੰਜਾਮ ਹੈ ਕਾਫੀ ਮਾੜਾ ਦਿਖਦਾ ਵੀ ਨਜ਼ਰ ਆਵੇਗਾ। ਚੰਗੀ ਤਰ੍ਹਾਂ ਮੈਂ ਲੋਕਾਂ ਨੂੰ ਪੈਸੇ ਦਿੰਦਾ।
ਉਹ ਇਹਦੀ ਛੱਡ ਤਨਖਾਹ ਛੱਡ ਤੂੰ।
ਹਾਂ
ਤੂੰ ਕੰਮ ਦੀ ਗੱਲ ਕਰ ਹੁਣ।
ਬਾਈ, ਤੂੰ ਮੇਰੇ ਨਾਲ ਰਿਸਪੈਕਟ ਨਾਲ ਗੱਲ ਕਰ, ਮੈਂ ਔਨ ਡਿਊਟੀ ਤੇ ਆ, ਫਿਰ ਗਲਤ ਕੰਮ ਹੋਊਗਾ।
ਸਾਡਾ ਰਸਤਾ, ਸਾਡਾ ਰਸਤਾ।
ਇਹ ਵੀਰੇ ਇਹ ਬੋਲਦਾ ਤੇਰੇ ਕੋਲ।
ਤੇਰਾ ਰਸਤਾ ਬਾਈ ਉੱਥੇ, ਮੈਨੂੰ ਇਹ ਦੱਸ ਕਿੰਨਾ ਕੁ ਉੱਥੇ ਫਾਸਲਾ?
ਬ੍ਰਦਰ, ਉੱਥੇ ਸਾਰਾ ਕੁਝ ਖੜਿਆ ਹੁੰਦਾ।
ਬਾਈ, ਪਤਾ ਕੀ ਹੁੰਦਾ ਹੈ, ਕਿਸੇ ਗਰੀਬ ਦੇ ਉੱਤੇ ਇੰਨਾ ਅਤਿਆਚਾਰ ਨਹੀਂ ਕਰੀਦਾ ਹੁੰਦਾ, ਬਾਅਦ ਚ ਕੰਮ ਖਰਾਬ ਹੁੰਦੇ ਨੇ।
ਮੇਰੀ ਚਲੋ
ਤੁਹਾਨੂੰ ਪਤਾ ਪੰਜਾਬ ਪੁਲਿਸ ਲਗਾਤਾਰ ਸੁਰਖੀਆਂ 'ਚ ਹੈ।
ਕੋਈ
ਦੇਖ ਸਕਦੇ ਹੋ ਕਿ ਇਹ ਜਿਹੜੇ ਵਿਅਕਤੀ ਨੇ, ਐਸਐਸਪੀ ਨਾਨਕ ਸਿੰਘ ਨੂੰ ਵੀ ਅਸੀਂ ਅਪੀਲ ਕਰਾਂਗੇ ਕਿ ਜਿਹੜਾ ਅੱਗੇ ਪੰਜਾਬ ਪੁਲਿਸ ਦਾ ਕਾਰਡ ਲੱਗਿਆ ਹੋਇਆ ਹੈ, ਇਸ ਦੀ ਵੀ ਜਿਹੜੀ ਪੁਸ਼ਟੀ ਕੀਤੀ ਜਾਵੇ ਕਿ ਇਹ ਪੁਲਿਸ ਵਾਲਾ ਹੈ ਕਿ ਨਹੀਂ।
ਇਹ ਪੁੱਠਾ ਬੋਲਦਾ ਜੀ।
ਫਿਲਹਾਲ ਦੀ ਘੜੀ ਜਿਹੜੇ ਲੋਕ ਨੇ ਕਾਫੀ ਪਰੇਸ਼ਾਨ ਹੁੰਦੇ ਦਿਖਾਈ ਦੇ ਰਹੇ ਨੇ। ਅਸੀਂ ਲੋਕਾਂ ਨੂੰ ਅਪੀਲ ਕਰਾਂਗੇ ਕਿ ਅਗਰ ਤੁਹਾਨੂੰ ਕੋਈ ਡਰਾਉਂਦਾ ਜਾਂ ਧਮਕਾਉਂਦਾ ਤਾਂ ਤੁਸੀਂ Public Samana news ਦੀ ਟੀਮ ਦੇ ਨਾਲ ਲਾਜ਼ਮੀ ਗੱਲਬਾਤ ਕਰੋ। ਅਗਰ ਕਿਸੇ ਵੀ ਤਰ੍ਹਾਂ ਦਾ ਤੁਹਾਨੂੰ ਕੋਈ ਮਸਲਾ ਨਜ਼ਰ ਆਉਂਦਾ ਤਾਂ ਸਾਡੇ ਨਾਲ ਜ਼ਰੂਰ ਗੱਲਬਾਤ ਕਰਨ ਦੀ ਤੁਸੀਂ ਕੋਸ਼ਿਸ਼ ਕਰੋ।
ਜਿਹੜਾ ਬੰਦਾ ਨਾ ਇੱਥੇ ਇਹ ਹਮੇਸ਼ਾ ਉਰੇ ਆ ਕੇ ਤੇ ਉਲਟ ਪੁਲਟ ਹੀ ਬੋਲਦਾ, ਕਿਤੇ ਕਹੂਗਾ ਮੈਂ ਪੁਲਿਸ 'ਚ ਲੱਗਿਆ, ਮੇਰਾ ਕਾਰਡ ਬਾਕੀ ਹੁਣ ਬਾਕੀ ਤੇ ਬਾਕੀ ਸੁਣਤੇ ਹੁਣ ਸਾਰਾ ਤੇ ਸੁਣਤੇ ਤੋਂ ਤੁਹਾਨੂੰ ਪਤਾ ਵੀ ਆ। ਉਸ ਨਾਲ ਵੀ ਤੇਰੇ ਕਿਵੇਂ ਗੱਲਬਾਤ ਕਰੀ ਪੱਤਰਕਾਰਾਂ ਨਾਲ ਵੀ ਉਹਨੇ।
ਹੂੰ ਹੂੰ
ਠੀਕ ਹੈ ਵੀਰ ਜੀ, ਤੁਸੀਂ ਇਹਦਾ ਕੋਈ ਨਾ ਕੋਈ ਹੱਲ ਕਰੋ ਇਹ ਬੰਦੇ ਦਾ, ਤੇ ਇਹ ਬੰਦਾ ਬਹੁਤ ਹੀ ਖਰਾਬ ਹੁੰਦਾ।
ਨਹੀਂ, ਇਹ ਕਿੰਨੇ ਕੁ ਦਿਨ ਹੋ ਗਏ ਰੇੜੀ ਲਾਉਂਦੇ ਨੂੰ ਉਰੇ?
ਇਹਨੂੰ ਵੀਰ ਜੀ ਉਰੇ ਤੇ ਮੁੰਡੇ ਨੂੰ ਉਰੇ 3 ਮਹੀਨੇ ਹੋ ਗਏ ਰੇੜੀ ਲਾਉਂਦੇ ਚੱਲ।
ਹੂੰ
ਇਹ ਕਿਤੇ ਕਹੂਗਾ ਓਏ ਓਏ, ਮਾੜਾ ਮੋਟਾ ਚੱਲ ਕੋਈ ਚੱਕਰ ਨਹੀਂ, ਚਲੋ ਕਈ ਵਾਰ ਤੇ ਕੁਰਸੀ ਉਰਾ ਪਰਾਂ ਹੋ ਜਾਂਦੀ ਆ।
ਹੂੰ
ਤੁਸੀਂ ਮਾੜਾ ਮੋਟਾ ਤੁਸੀਂ ਚਲੋ ਚਲੋ ਕਹਿ ਦੋ, ਬੱਚੇ ਪਿਆਰ ਨਾਲ ਕਹਿ ਦੋ ਕਿ ਵੀਰ ਜੀ ਤੁਸੀਂ ਕੁਰਸੀ ਮਾੜਾ ਉਰਾ ਪਰਾਂ ਕਰ ਲਓ, ਚਲੋ।
ਹੂੰ
ਪਰ ਇਹ ਵੀ ਜਿਹੜੀ ਇਹਦੀ ਭਾਸ਼ਾ ਬਹੁਤ ਗਲਤ ਹੈ ਮੁੰਡੇ ਦੀ।
ਹੂੰ ਹੂੰ
ਹਾਂਜੀ, ਬਸ ਇਹ ਕਹਿੰਦਾ ਇਹ ਬੰਦੇ ਹੱਲ ਕਰੋ ਜੀ।
ਫਿਲਹਾਲ ਦਿਓ ਇਜਾਜ਼ਤ। ਸਮਾਣਾ ਤੋਂ ਪ੍ਰਿੰਸ ਕੁਮਾਰ ਦੀ ਖਾਸ ਰਿਪੋਰਟ, Public Samana news.